ਤਾਂ ਉਦਘਾਟਨ ਦੇਖੋ।
ਇਹ ਆ ਲੈ, ਇਹ ਆ ਲੈ।
ਲਓ ਜੀ ਬਾਈ, ਪਾਸ ਹੋਇਆ ਪ੍ਰੋਜੈਕਟ ਵੀ ਗੰਨੇ ਛੋਟੇ ਜਿਹੇ ਫਿਰਨਾ ਇਹ। ਹਾਂ ਬਈ, ਹਾਂ ਬੜੇ 'ਚ।
ਛੋਟੇ ਜਿਹੇ ਫਿਰਨਾ ਇਹ। ਬੜਾ ਗੰਨਾ, ਇਹ ਫਾਲੇ ਤਾਂ ਪਿੱਛੇ ਤੇ ਉੱਚੇ ਆ, ਟਰੈਕਟਰ ਦੀ ਹੇਠਾਂ ਢੁੱਠ ਜਿਹੜੀ ਉਹ ਨੀਵੀਂ ਆ ਦੇਖ।
ਹਾਂ। ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਇੱਕ ਨਵਾਂ ਜੁਗਾੜ ਲਿਆਂਦਾ ਬਾਈ, ਤੇ ਮਿਲੋ ਪਹਿਲਾਂ ਇੱਧਰ ਬੰਦਿਆਂ ਨੂੰ। ਹਾਂ ਬਾਈ ਪੂਰੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਬਾਈ, ਇਹ ਭਾਈ ਨਵਾਂ ਲਿਆਂਦਾ ਪ੍ਰੋਜੈਕਟ।
ਨਵਾਂ ਪ੍ਰੋਜੈਕਟ ਆ ਬਾਈ ਇਹ, ਫਾਲੇ ਲਿਆਂਦੇ ਆ ਗੰਨੇ ਦੀ ਗਡਾਈ ਵਾਲੇ, ਗਡਾਈ ਵੀ ਹੋ ਗਈ ਚਲੋ ਕਾਮਯਾਬ।
ਪੂਰੀ ਜੰਤਰ ਹੈ ਨਵਾਂ।
ਇਹ ਤਾਂ ਵਧੀਆ ਚੀਜ਼ ਹੈ ਯਾਰ, ਇਹ ਤਾਂ ਹਮਨੇ ਚਾਹੀਦਾ ਹੀ ਚਾਹੀਦਾ।
ਹਾਂ ਹਾਂ,
ਇੱਕ ਦੇਖ ਲਾ ਪੂਰੀ ਆਉਂਦੀ ਸਾਰੇ ਆਹ ਸੈਟਿੰਗ ਕਰਤੀ ਸੀ ਉਰੇ ਤਾਂ ਫਾਲਾ ਆਹ।
ਹਾਂ,
ਇੰਨਾ ਅੰਦਰ ਆਹ ਹੋਇਆ, ਇੰਨਾ ਹੀ ਅੰਦਰ ਆਹ ਹੋਇਆ।
ਆ ਇਹ ਆਪਣੇ ਬੈੱਡ ਦੇ ਹਿਸਾਬ ਨਾਲ ਸੈਟਿੰਗ ਹੁੰਦੀ ਇੱਧਰ ਉੱਧਰ।
ਬੈਡਾਂ ਦੇ ਹਿਸਾਬ ਨਾਲ ਤਾਂ ਹੀ ਆ ਨਟ, ਜਿੰਨਾ ਮਰਜ਼ੀ ਅੱਗੇ ਪਿੱਛੇ ਫਾਲਾ ਕਰ ਲਾ।
ਇਹ ਬੈੱਡਾਂ ਦੇ ਹਿਸਾਬ ਨਾਲ ਮਿਣ ਕੇ ਬੈੱਡ ਨਾ ਫੇਰ ਕਰਨੀ ਪੈਂਦੀ ਆ।
ਇਹ ਕਿੰਨੇ ਕੁ ਦਾ ਪ੍ਰੋਜੈਕਟ?
ਇਹ 22,000 ਦੇ ਬਣਵਾਏ ਆ।
ਬੱਚਾ 22,000 ਦੇ ਬਣੇ ਆ।
ਅੱਧ ਨਵੇਂ ਆ ਲੈ, ਆ ਦੇ,
22,000 ਦਾ ਪ੍ਰੋਜੈਕਟ ਹੈ ਬਾਈ। ਕਰਤਾ ਉਦਘਾਟਨ ਦੇਖੋ।
ਇਹ ਆ ਲੈ, ਇਹ ਆ ਲੈ।
ਉਹ ਚੱਕ ਲਈ ਆ।
ਤਾਂ ਕੋਈ ਨਹੀਂ, ਸਟਿੱਕਰਾਂ ਤੇ ਕੁਛ ਨਹੀਂ ਲੈਣਾ, ਆਪਾਂ ਨੂੰ ਖੇਤ ਮਾ ਕੰਮ ਚਾਹੀਦਾ ਚੱਲਦੇ ਹੈ ਪੂਰੀ।
ਲਾ ਦਿੰਦੇ ਆ ਪੂਰੀ ਦਾ ਕਹਿਣਾ ਮੰਨ ਲੈਂਦੇ ਆ।
ਚਾਰ ਇੱਕ ਸਾਈਡ ਆ ਬਾਈ, ਚਾਰ ਇੱਕ ਸਾਈਡ ਆ। 2 ਫੁੱਟ ਦੀ ਫਾਂਟ ਜਾਂਦੀ ਪੂਰੀ।
ਹਾਂ, ਪੂਰੀ ਤੋਂ
ਹਾਂ,
ਹੈਂ
ਪੂਰੀ।
2 ਫੁੱਟ ਦੀ ਫਾਂਟ ਜਾਂਦੀ ਬਾਈ, ਦੇਖ ਲਓ। ਬਾਕੀ ਕਿਵੇਂ ਚੱਲਦੇ ਬਾਈ ਇਹ ਤੁਹਾਨੂੰ ਖੇਤ ਦੱਸੂਗਾ
ਲੈ
ਵੀ ਪਾਸ ਹੈ ਜਾਂ ਨਹੀਂ ਪਾਸ ਹੈ। ਆਹ ਬਥੇਰਾ ਬੜਾ ਉੱਚਾ ਹੁੰਦਾ ਨਾ ਟੁੱਟ ਗਿਆ ਬੈੱਡ ਕਰਕੇ।
ਇਹ ਫਿਰ ਆਇਆ ਵੀ ਗੰਨਾ ਨਿਕਲ ਜੂਗਾ ਪਰ ਉਧਰ ਟਰੈਕਟਰ ਦਾ।
ਗੰਨਾ ਹੁੰਦਾ ਗੱਬੇ,
ਦਰਅਸਲ ਪਤਾ ਕਿਆ ਗੱਲ ਹੈ, ਇਹਨੂੰ ਦੂਏ ਟਾਇਰਾਂ ਵਾਲਾ ਜਿਹੜਾ ਸਪਰੇਅ ਕਰਦੇ ਉਹ ਟਰੈਕਟਰ ਚਾਹੀਦਾ,
ਉਹ ਚਾਹੀਦਾ।
ਉਹਨੇ ਖਿੱਚਣਾ ਨਹੀਂ,
ਉਹ ਖਿੱਚਣਾ ਕਾਹਦੇ ਨੂੰ?
ਪਰ ਗੰਨੇ ਛੋਟੇ ਆ ਹੁਣ, ਛੋਟੇ ਗੰਨੇ 'ਚ ਵੀ ਪ੍ਰੋਜੈਕਟ ਕਰਾਂਗੇ।
ਉਹਦੇ ਟਾਇਰ ਛੋਟੇ, ਉਹਦੇ ਟਾਇਰ ਸਲਿੱਪ ਮਾਰੀ ਜਾਂਦੇ ਉਹ ਟਾਇਰ ਵਾਲੀ ਚੀਜ਼ ਖਿੱਚ ਸਕਦਾ ਪੂਰੀ, ਆਹ ਚੀਜ਼ ਥੋੜ੍ਹਾ ਖਿੱਚਣੀ ਹੈ।
ਅੱਛਾ, ਨਹੀਂ ਇਹ।
ਪਰ ਨੇੜੇ ਹੋਣ ਕਰਕੇ ਗਡਾਈ ਬਹੁਤ ਵਧੀਆ ਕਰਦਾ ਹੈਂ।
ਹਾਂ, ਬਹੁਤ ਵਧੀਆ।
ਇਹ ਪੂਰੀ ਅਸੀਂ ਉੱਥੇ ਦੇਖ ਕੇ ਆਏ ਤੇ ਜਿੱਥੇ ਜੱਗੇ ਟਰਾਲਾ ਲਿਆ ਉੱਥੇ ਖੜਾ ਤਾ ਇਹ।
ਅੱਛਾ,
ਅੱਛਾ ਠੀਕ ਆ, ਠੀਕ ਆ, ਠੀਕ ਆ।
ਬਾਕੀ ਬਣਾਇਆ ਪਿਆ ਵਧੀਆ, ਠੋਸ ਐਨ ਵਧੀਆ ਚੀਜ਼ ਹੈ।
ਹੋ ਸਕਦਾ ਤਾਂ ਮੈਂ ਐਂ ਕਹਿੰਦਾ ਤਾਂ ਵੀ ਬੰਦੇ ਨੇ ਆਹ ਚੀਜ਼ ਜਿਹੜੀ ਵਧੀਆ ਪਟੀਸ਼ਨ ਬਣਾਈ ਆ। ਬਾਕੀ ਆ ਗਿਆ ਬਾਈ ਵੀ ਇੱਧਰ
ਬਾਈ ਠੀਕ ਹੈ
ਹਾਂ, ਵਧੀਆ ਜੀ,
ਤੁਸੀਂ ਤਾਂ?
ਹੈਂ।
ਜਿਹੜਾ ਸੰਦ ਬਣ ਗਿਆ ਵਧੀਆ।
ਹਾਂ
ਹਾਂ ਹਾਂ ਹਾਂ ਹਾਂ।
ਨਵੀਂ ਸੰਦ ਬਣਦਾ।
ਪ੍ਰੋਜੈਕਟ ਵਧੀਆ ਜੀ। ਉਹ ਹਾਂ ਜੀ, ਗਡਾਈ ਫੁੱਲ ਕਰਦਾ ਐਨ।
ਹੁਣ ਤੂੰ ਜਾਇਆ ਦੇਖਿਆ ਤੂੰ ਲਾ ਕੇ।
ਗੰਨਾ ਛੋਟਾ ਚਾਹੀਦਾ ਮਾੜਾ ਜਿਹਾ,
ਥੋੜਾ ਜਿਹਾ ਗੰਨਾ ਛੋਟਾ ਚਾਹੀਦਾ, ਤਿੰਨ ਗਡਾਈਆਂ ਕਰ ਲੈਂਦਾ ਇਹ, ਗੰਨਾ ਬੜਾ ਹੋ ਗਿਆ।
ਗੰਨਾ ਵਧ ਗਿਆ, ਗੰਨਾ ਟੁੱਟਦਾ ਨਾ।
ਦੇਖ ਜਾ ਕੇ ਬੰਪਰ ਕਿੰਨਾ ਨੀਵਾਂ
ਪਤਾ ਕਿਆ ਗੱਲ ਹੈ ਜੀ, ਜਿਹੜੇ ਇਹ ਫਾਲੇ ਬਣਾ ਫਾਲੇ ਆ ਇਹ ਇਹ ਫਾਲੇ ਨਹੀਂ
ਬਾਕੀ।
ਉਹ ਨੰਬਰ ਲਿਖਿਆ ਵਾ ਇੱਕ ਨੰਬਰ।
ਹਾਂ ਆ ਦੇ
ਫਾਲੇ।
ਹਾਂ, ਬੈਂਫਰ ਵਾਸ਼ ਉੱਠ।
ਆ, ਉਹ ਥੱਲੇ ਨਹੀਂ ਮਾਏ, ਉਹੀ ਤੋੜਦਾ ਨਾ ਗੰਨਾ।
ਹਾਂ ਹਾਂ ਹਾਂ,
ਟਰੈਕਟਰ ਬੇਸ਼ੱਕ ਉੱਚਾ, ਪਰ ਆਹ ਜਿਹੜਾ ਗਾਡਰੀ ਥੱਲੇ ਫਸਦੀ ਹੈ।
ਇਹ ਸਾਲੀ ਖੋਲ ਦੇਵੇ ਇਹਨੂੰ, ਖੋਲ ਦੇਵੇ ਇਹਨੂੰ।
ਹੈ ਇਹਦਾ ਚੱਕਰ ਹੈ ਨਾ, ਇਹੀ ਤੋੜਦੇ ਹੋਣਗੇ ਮੇਰੇ ਹਿਸਾਬ ਨਾਲ ਉਹ।
ਇਹ ਵੀ ਤੋੜਦੀ ਜੇ ਇੱਕ ਮੋੜ ਪ ਮੁੜਦਾ ਨਾ ਜਾਂ ਟੁੱਟਦਾ।
ਪਰੇ ਸਾਲ ਨੂੰ ਚੱਲਦਾ ਉਹ
ਹਾਂ ਟਾਇਰ।
ਹਾਂ
ਉਂਗਲਾਂ ਦਾ ਐ ਜੁਗਾੜ ਥੱਲੇ
ਬਾਕੀ ਦੇਖੋ ਬਾਈ ਤੁਸੀਂ, ਫਾਲੇ ਵੀ ਪੂਰੀ ਦੇ ਲੈ, ਕੱਡੇ ਕੱਡੇ ਗੱਠ ਗੱਠ ਦੇ ਪਏ ਆ।
ਉਂਗਲਾਂ ਦੇ ਪੈਣੇ ਵਾਸਤੇ ਐ ਉਂਗਲਾਂ
ਹਾਂ, ਇਹ ਬਹੁਤ ਸਾਲੇ ਜੰਬੂ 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 ਮਸਲਾ ਹੈ ਜਿਹੜਾ ਫਾਲੇ ਬਹੁਤ ਲੰਬੇ
ਹਾਂ ਲੰਬੇ ਦੇਖ ਲੈ ਕਿੰਨੇ ਆ।
ਤੇ ਇਹਦਾ ਫਿਰ ਟੁੱਟੂਗਾ ਨਹੀਂ।
ਆ।
ਕੰਮ ਦੀ ਚੀਜ਼ ਬਣਾਈ ਜਿਹਨੇ ਬਣਾਈ ਹੈ। ਇੱਕ ਨੰਬਰ ਚੀਜ਼ ਲਿਖਿਆ ਹੋਇਆ punjab ਇੱਕ ਨੰਬਰ।
ਜਿਹੜੀ ਆਇਆ ਹੁਣ
ਲੈ ਭਾਈ, ਹੋਰ ਕਿਆ ਹਾਲ ਆ ਪੁੱਤਰਾ?
ਗੰਨਾ ਜਿਹੜਾ ਛੋਟਾ ਏ, ਛੋਟਾ ਗੰਨਾ ਤਾਂ ਕਟਾਈ ਐਨ ਕਰੂਗਾ।
ਐਨ ਫੁੱਲ ਬਟਾ ਫੁੱਲ।
ਮੈਂ ਕਿਹਾ ਵੀ ਕੜਾਈ ਨਾਲੋਂ ਵੀ ਵੱਧ ਹੈ।
ਹਾਂ, ਗੜਾਈ ਤੇ ਹੀ ਵੱਧ ਆ ਜੀ। ਆ ਦੇਖਿਆ ਨੀ?
ਕਟਾਈ ਕਿੰਨੀ ਕਰ ਲਈ
ਗੜਾਈ ਦਾ ਕੋਹਲੀ ਚੱਲਣੀ ਉੱਪਰ।
ਜੈਲੇ ਤੇ ਦੇਖ ਲੈ ਜਾ ਕੇ, ਡੱਕਾ ਨਹੀਂ ਹੈਗਾ ਕੱਖ ਦਾ।
ਉੱਥੇ ਤਾਂ, ਉਹ ਤਾਂ ਸਾਲਾ ਐ ਬਣਾਇਆ ਪਿਆ।
ਉਹਨੇ ਰੂਟਾਵੇਟਰ ਦਾ ਵੀ ਇੱਕ ਨਹੀਂ ਕਰਿਆ ਤਾਂ ਪੱਤੀਆਂ ਖੋਲਤੀਆਂ ਵਿੱਚ ਤੇ,
ਹਾਂ ਹਾਂ,
ਪੂਰੀ ਗੱਲ ਤਾਂ ਸੁਣ ਤੇਰੀ ਜਿਹੜੀ ਮੈਂ ਗੱਲ ਕਹਿੰਦਾ ਏ, ਕੋਹਲੀ ਕੇ ਕੋਲ ਹੋਣਾ ਇੰਨਾ ਕੁ, ਇਹ ਫਾਲੇ ਨੇ ਪੂਰਾ ਜਾਣਾ ਵਿੱਚ ਦੇਖ ਲੈ।
ਉਹ ਵੀ ਬਹੁਤ ਵਧੀਆ ਹੋਇਆ ਤਾ ਉਹਤੇ। ਪੂਰਾ ਜਾਣਾ ਉਹਨੇ ਗੋਲਾ ਕਰ ਦੇਣਾ ਉਹਨੇ ਰੂਟਾਵੇਟਰ ਦੇ ਪੱਤੀਆਂ।
ਰੋਡਾ ਰੂਟਰ ਵਾਲਾ ਦਾ ਕੰਮ ਬਹੁਤ ਫਿੱਟ ਹੈ।
ਉਹ ਵੀ ਦੇਖਦਾ ਤੂੰ ਚੱਲਦਾ ਬਹੁਤ ਵਧੀਆ ਚਲਾਇਆ ਤੂੰ ਚਲਾਇਆ।
ਉਹ ਵੀ ਛੋਟੇ ਗੰਨੇ 'ਚ ਚੱਲਿਆ ਨਾ।
ਹਾਂ, ਛੋਟੇ ਗੰਨੇ ਹਾਲ ਵੀ ਉਹਦੇ ਛੋਟੇ ਜਿਹੇ ਮੇਰੇ ਆ।
ਛੋਟੇ ਜੇ ਜੋ ਹੈ
ਹਾਂ।
ਉਹਨੇ ਪਹਿਲਾਂ ਪਹਿਲਾਂ ਨਿਬੇੜਤਾ ਗੰਨੇ ਦਾ ਕੰਮ।
ਪੂਰੀ ਖੁਰਾਕ ਦਾ ਵੀ ਉਹੀ ਕੰਮ ਹੈ, ਜੇ ਛੋਟੇ ਜੇ ਪੈ ਗਈ ਪੈ ਗਈ, ਬੂਝਾ ਵੱਜੀ ਜਾਂਦਾ ਏ, ਉਹੀ ਇਹਦਾ ਕੰਮ ਹੈ ਕਿ ਨਹੀਂ?
ਹਾਂ, ਉਹੀ ਤਾਂ ਕੰਮ।
ਸਹੀ ਗੱਲ ਆ।
ਚਲੋ
ਚੱਲ ਬਾਕੀ ਬਾਈ ਵਧੀਆ ਪ੍ਰੋਜੈਕਟ ਹੈ, ਇਹ ਸੰਦ
ਪਤਾ ਲੱਗੀ ਜਾਂਦਾ ਗਾਹਾਂ ਗਾਹਾਂ।
ਬਹੁਤ ਵਧੀਆ ਜੀ।
ਬਣੂਗਾ ਗਾਹਾਂ ਤਜਰਬਾ ਹੀ ਆਊਗਾ।
ਇਹ ਕਿੱਥੇ ਲਿਆ?
ਠੀਕ ਨੀ?
ਚਮਕੌਰ ਤੇ ਮੋਰਿੰਡੇ ਤੋਂ।
ਮੋਰਿੰਡੇ ਤੋਂ। ਮੋਰਿੰਡਾ ਸ਼ਹਿਰ ਬਣਵਾਏ ਆ ਆਪਣੇ, ਸਮਝ ਲੈ ਇਹ ਕੋਲ ਖੜ ਕੇ।
ਹਾਂ, ਬਣਵਾਇਆ।
ਸੈਟਿੰਗ ਬਾਕੀ ਜਿੱਕਣਾ ਮਰਜ਼ੀ ਕਰੀ ਜਾਓ।
ਯਾਰ ਤੁਸੀਂ ਹੁਣ ਵੀ ਹਲ ਬਣਾਇਆ, ਵੀ ਗਬਲਾ ਵੀ ਜੁਗਾੜ ਬਣਾ ਲੈਣਾ ਤਾਂ।
ਕਿਹੜਾ?
ਹਾਂ, ਗਬਲਾ ਖੋਲਤਾ, ਆਲੇ ਦੁਆਲੇ ਤੋਂ ਕਰ ਲਿਆ।
ਅੱਛਾ,
ਪੂਰੇ ਹਾਲ ਬਣ ਗਏ ਹੈ।
ਹੈਂ, ਹਾਂ, ਗੱਬੇ ਐ ਸਿੱਟ ਲਿਆ,
ਐਂਗਲ ਲਾ ਲਈ ਹੈ,
ਹਾਂ ਵੀ ਪੂਰੇ ਹਾਲ ਵੀ ਬਣ ਗਏ ਪੂਰੀ ਹੈ।
ਐ ਸਿੱਟ ਲਿਆ ਗੱਬੇ, ਸਹੀ ਕਰ ਦੋ।
ਹਾਲਾਂ ਦਾ ਕੰਮ ਵੀ ਦਿੰਦਾ।
ਇਹ ਬਾਈ ਕਹਿੰਦਾ ਜੀ ਇੱਕ ਪ੍ਰੋਜੈਕਟ ਇੱਕ ਨਾਲੇ ਸਾਰਾ, ਉਹ ਗੱਲ ਠੀਕ ਆ।
ਹਾਂ ਹਾਂ
ਇੱਕ ਬਾਈ ਨੇ ਮੈਨੂੰ ਬਾਹਰ ਤੇ ਫੋਨ ਕਰਿਆ ਤਾ, ਕਹਿੰਦਾ ਕਿੰਨਾ ਕੁ ਲੋਹਾ ਲਈ ਜਾਉਂਗੇ?
ਜੇ ਤਰ੍ਹਾਂ ਆਪਾਂ ਸਾਈਡਾਂ ਪਰ ਤੇ ਚੱਕਦੇ ਆ, ਸਾਈਡਾਂ ਪਰ ਤੇ ਚੱਕਦੇ ਆ,
ਹਾਂ ਹੂੰ
ਹਾਂ
ਉਕਣਾ ਵਿਚਾਲੇ ਤੇ ਵੀ ਚੱਕ ਹੋ ਸਕਦਾ।
ਹਾਂ,
ਜਾਂ ਬਜਾਲੇ ਤਾਂ ਖੁੱਲਦਾ ਹੋ ਜਾਂਦਾ ਜੀ, ਪੱਤੀਆਂ ਲਾ ਕੇ ਨਟ।
ਯਾਰ ਖੜਾ ਕਰਦੇ ਆਏ ਉਹਨੂੰ ਉਧਰ ਤੇ, ਇਹਨੂੰ ਉਧਰ ਤੇ, ਦੋ ਤਾਂ ਫਲੇ।
ਹਾਂ ਫੇਰ ਤਾਂ ਪੂਰੀ 11 ਹਲੇ ਬਣ ਜਾਣੇ ਇਹ,
ਆਹੋ, ਇੱਥੇ ਗਲੀਆਂ ਕੱਢ ਕੇ ਆਏ ਉੱਪਰ ਨੂੰ ਚੱਕ ਦੇ।
ਹਾਂ ਹਾਂ,
11 ਹਲ ਬਣ ਗਏ।
ਹੋਰ ਕੀ ਆ,
ਸ਼ਾਬਾਸ਼ ਸ਼ਾਬਾਸ਼। ਇਹਨੂੰ ਕਰਾਉਂਦੇ ਆ ਭਰਤੀ,
ਦੋ ਕੰਮ ਲੈਣੇ ਨੇ, ਨਾਲੇ ਆਪਣਾ ਬਾਹੀ ਦੇ ਤੇ ਨਾਲੇ ਆਪਣਾ ਇਹ ਗੰਨੇ ਦੇ।
ਭਰਤੀ ਕਰਾਉਣ ਵਾਲਾ ਕੰਮ ਹੈ ਇਹਨੂੰ ਬਾਈ।
ਨਾ ਨਾ ਗੱਲ ਠੀਕ।
ਪਤਾ ਕਿਆ ਗੱਲ ਆ, ਕਈ ਗੱਲਾਂ ਸਿਆਣੇ ਬੰਦੇ ਦਾ ਦਿਮਾਗ ਕੰਮ ਕਰ ਜਾਂਦਾ।
ਹੁਣ ਪੈਸੇ ਤਾਂ ਆਪਾਂ ਨੇ ਲਾਏ ਆ ਇਹਦੇ ਪਰ, ਨਵੇਂ ਬਣਾਏ ਆ ਇਹ, ਤੇ ਉਹ ਵੀ ਜੁਗਾੜ ਜਦੀ ਬਣਨਾ ਤਾਂ।
ਹਾਂ।
ਬਣੇ ਵੀ ਜਾਇਜ਼ੇ ਆ ਨਾ ਇਹ, ਐਨੇ ਨੂੰ ਤਾਂ ਕੋਈ ਮਾੜੇ ਨਹੀਂ ਆ।
ਹਾਂ ਠੀਕ ਆ ਪੂਰੀ ਰੇਟ।
ਤਕਨੀਕ ਦਾ ਉਹ ਇਹਨਾਂ ਨੂੰ ਧਿਆਨ ਨਾਲ ਨੂੰ ਵੀ ਭਾਈ ਐਂ ਤੇ ਐਂ ਕਰੋ ਤੁਸੀਂ ਮਿਸਤਰੀਆਂ ਨੂੰ, ਇਹ ਨਾਲੇ ਦੋ ਜੁਗਾੜ ਚੱਲਣ, ਵਾਹੀ ਵੀ ਚੱਲੇ, ਗੰਨੇ ਦੀ ਲੜਾਈ ਵੀ ਚੱਲੇ।
ਹੂੰ ਹੂੰ ਚੱਲ ਬਾਈ ਠੀਕ ਆ ਬਾਈ। ਬਾਕੀ
ਬਾਕੀ ਗੈਸ ਜਿਹੀ ਲਾਇਆ ਮੈਂ 20-22 ਹਜ਼ਾਰ ਦੇ ਵੀ, ਹੋਰ ਵੀ ਜ਼ਿਆਦਾ ਵੀ ਹੋ ਸਕਦੇ ਆ,
ਠੀਕ ਭਾਈ ਦੇ ਯਾਰ ਮੇਰੀ ਗੱਲ ਸੁਣ ਲੈ ਇੱਕ ਮਿੰਟ
ਜ਼ਿਆਦਾ ਹੋ ਸਕਦੇ ਯਾਰ, ਮੈਨੂੰ ਵੱਧ ਲੱਗਦੇ ਆ
ਪੂਰੀ
ਜ਼ਿਆਦਾ ਹੋ ਸਕਦੇ।
ਭਾਈ ਸਾਹਿਬ,
ਦੱਸੀ ਕਿੰਨੇ ਦੇ?
ਮੇਰੇ ਹਿਸਾਬ ਨਾਲ 40 30 ਜਾਂ 30 ਦੇ ਹੋਣਗੇ, 40 ਦੇ।
ਇਹ ਉਨੇ ਹੀ ਹੈ ਜਿੰਨੇ ਦੇ ਆਪਾਂ ਹਲ ਲੈਂਦੇ ਆ।
ਬਾਕੀ ਬਾਈ ਕਮੈਂਟਾਂ 'ਚ ਦੱਸਿਓ ਹੁਣ, ਗੈਸ ਲੱਗਦਾ ਏ ਕੋਈ 22,000 ਦੇ ਕਹਿੰਦਾ ਏ, ਪੂਰੀ 40 ਦੇ ਕਹਿੰਦਾ ਏ, ਕਿੰਨੇ ਦੇ ਹੁਣ ਤੁਸੀਂ ਦੱਸਿਓ ਹੁਣ।
ਇਹ ਜੇ 40 ਰੁਪਏ ਪਾਈ ਦੇ ਆ। ਮੇਰੀ ਗੱਲ ਸੁਣ ਲਾ, ਤਾਂ ਉਹ ਦੋ ਉਂਗਲਾਂ ਘੱਟ ਆ ਚੀਜ਼ ਵੱਧ।
ਪੂਰੀ।
ਕਿਆ ਕਹਿੰਦਾ ਪੂਰੀ?
ਮਕਾਉਣ ਆਏ ਆ ਵੀ ਜਿਕਣਾ ਮੋੜ ਪਾ ਗੰਨਾ ਹੋ ਗਿਆ ਬੜਾ ਇਹ।
ਹਾਂ।
ਹੁਣ ਜਿਕਣਾ ਆਹ ਏ ਆ ਗੱਬੇ ਤੇ ਐ ਐ ਟੁੱਟ ਜਾਂਦਾ ਐ।
ਅੱਛਾ, ਆਹ ਟੁੱਟਦਾ।
ਹਾਂ, ਆਹ ਟੁੱਟਦਾ।
ਦਿਖਾ ਫਿਰ ਡੈਮੋ ਕਿੱਥੇ ਟੁੱਟਿਆ ਵਾ।
ਆਹ ਦੇਖ ਟੁੱਟਿਆ, ਆਹ ਦੇਖ ਦਿਖਾਵਾਂ।
ਹਾਂ।
ਆਹ ਦੇਖ। ਆ ਦੇਖ ਲੈ ਲੈ, ਆਹ ਦੇਖ।
ਅੱਛਾ, ਵਜਨ ਟਰੈਕਟਰ ਦੇ ਹਾਂਡੀ ਤੋੜਦੀ ਹੈ ਜਿਹੜਾ ਹੇਠਾਂ ਹੈ।
ਹਾਂ, ਉਹ ਮੂਹਰੇ ਹੇਠਾਂ।
ਫਾਲੇ ਵਾਲਾ ਤਾਂ ਉੱਚਾ ਬਥੇਰਾ ਪਿੱਛੇ ਤੇ।
ਹਾਂ, ਫਾਲੇ ਵਾਲਾ ਬਥੇਰਾ ਉੱਚਾ, ਉਹ ਫਿਰ ਤੋੜਦਾ ਹੁਣ ਗੰਨੇ ਨੂੰ।
ਲੇਬਰ
ये जड़ से भी पट देता है।
ਆ ਜੜ ਸੇ ਵੀ ਮਾੜਾ ਮੋਟਾ ਉਹਦਾ ਚੱਲ ਉਹਦੇ ਕਰਕੇ ਉਹ ਸੰਗਲ ਕਰਕੇ, ਉਹ ਸੰਗਲ ਕਰਕੇ ਇੱਕ ਸੰਗਲ ਨਹੀਂ ਖੁੱਲਿਆ।
ਬਹੁਤ ਤੂੰ ਤਾਂ ਉਹ ਬਾਈ ਓਏ, ਤੂੰ ਤਾਂ ਭਰੀ ਹੋ ਗੰਨੇ ਚੱਕੀ ਫਿਰਦਾ ਹੈ। ਸੰਗਲ ਕਿਹੜਾ?
ਬਾਬਾ ਕਹਿੰਦਾ ਉਹ ਸਾਈਡ ਪਰ ਨੂੰ ਖਿੱਚਦਾ, ਜਿਹੜਾ ਮੈਂ ਤੁਹਾਡੇ ਟਰੈਕਟਰ ਦਾ ਦੱਸਿਆ ਤਾਂ ਮੈਂ ਜੇ ਆਪਾਂ ਨੇ ਤਵੀਆਂ ਪੈ ਜਾ ਉਹ ਟਾਇਰ ਨਾਲ ਲਿੰਕ ਨਹੀਂ ਲੱਗਦੀ, ਇੱਕ ਸੰਗਲ ਇੱਧਰ ਵਾਲਾ ਟਾਇਟ ਕਰਨਾ ਪੈਂਦਾ ਜੇ ਗੁੱਲਾ ਖੋਲਣਾ ਹੁੰਦਾ, ਫਿਰ ਉਹ ਨਾਲ ਨਹੀਂ ਵੱਜਦੀ।
ਹਾਂ ਹਾਂ, ਉਹੀ ਚੱਕਰ। ਹਾਂ, ਉਹ ਕੰਮ ਵਧੀਆ।
ਕੰਮ ਵਧੀਆ ਇਹ।
ਆ ਦੇਖ ਲਓ ਬਾਈ ਤੁਸੀਂ ਵੀ 5-4 ਮਿੰਟ 'ਚ ਨਿਬੇੜਾ ਕਰਦੇ। ਛੋਟੇ ਗੰਨੇ ਨੂੰ ਕਾਮਯਾਬ ਆ ਪੂਰੀ, ਬੜੇ ਨੂੰ?
ਛੋਟੇ ਗੰਨੇ ਨੂੰ ਬਹੁਤ ਕੰਮ ਜ਼ਿਆਦਾ। ਹਾਂ, ਬੜੇ ਨੂੰ ਨਹੀਂ ਹੈਗਾ, ਬੜੇ ਨੂੰ ਨਹੀਂ ਹੈਗਾ।
ਬੜੇ ਨੂੰ ਨਹੀਂ ਹੈਗੀ, ਬੜੇ ਨੂੰ ਨਹੀਂ ਹੈ। ਬੜੇ ਨੂੰ ਤੁਸੀਂ ਲੇਬਰ ਹੈ ਤਾਂ ਹੈਗੀ, ਪਿੱਛੇ ਪੱਛੀਆਂ ਪੱਟ ਕੇ ਲਾਈ ਜਾਓ ਉਹ ਪੂਰੀ।
ਉਹ ਉਹਦੇ ਵਿੱਚ ਵਿੱਚ ਤਾਂ ਉਹ ਪਿੱਛੇ ਪਿੱਛੇ ਤੋੜੇ ਪਿਆ, ਉਹਦੇ ਗੱਬੇ ਪਿਆ, ਉਹ ਸਿਰੇ ਵਜਾ ਕੇ ਮੋੜਾਂ ਪਰ ਅੱਜ ਤੈਨੂੰ ਦਿਖਾਵਾਂ, ਮੋੜਾਂ ਪਰ ਜ਼ਿਆਦਾ ਟੁੱਟਦਾ।
ਅੱਛਾ।
ਆਹ ਤਾਂ ਚੱਲ ਤੇਰਾ ਹੋ ਜੂਗਾ, ਇਹ ਤਾਂ ਫੁੱਟਿਆ ਆਊ ਵਿੱਚ ਤੇ, ਪਰ ਜਿਹੜਾ ਮੋੜ ਪਰ ਆ ਗਏ ਨਾ ਟਾਇਰਾਂ ਨੇ ਜਮੇ ਹੀ ਮਲ ਦਿੰਦਾ।
ਜਾਂ ਮੋੜ ਦੇ।
ਆਹ ਦੇਖ ਮੋੜ ਪਰ ਤਾਂ ਜਮੇ ਹੀ ਮਲਤਾ ਸੀ। ਆਹ ਦੇਖ,
ਮੋੜ ਵਜੋ ਹਜ਼ਾਰ ਲੱਗਦਾ।
ਆਹ ਦੇਖ ਮੋੜ ਪਰ ਜਮੇ ਹੀ ਮਲਤਾ ਜਦ ਮੁੜਦਾ।
ਹਾਂ, ਜਦ ਮੁੜਦਾ ਏ, ਜਾਂ ਤਾਂ ਇੱਕ ਸਾਈਡ ਨੂੰ ਖਾਲੀਆਂ ਹੋਵੇ ਵੀ ਦੂਜੀ ਸਾਈਡ ਪਹੀ ਤਾਰ ਕੇ ਫੇਰ ਪਹੀ ਪਰਤੇ ਘੁਮਾ ਲੈ।
ਹਾਂ ਹਾਂ, ਫੇਰ ਉਹ ਹਾਂ ਗੱਠ ਨਹੀਂ ਹੁੰਦੀ, ਜ਼ਿਆਦਾ ਨਰਮ ਹੁੰਦਾ ਇਹ।
ਜੇ ਛੋਟਾ ਹੁੰਦਾ ਪੂਰੀ।
ਹਾਂ, ਨਰਮ ਹੁੰਦਾ ਜ਼ਿਆਦਾ।
ਹੁਣ ਗੱਠ ਬਣ ਗਈ ਨਾ।
ਹੁਣ ਗੱਠ ਬਣ ਗਈ, ਹੁਣ ਤਾਂ ਟੁੱਟੀ ਜਾਣਾ, ਸਾਰੀ ਨਾਸ ਵੱਜ ਜਾਣਾ ਹੁਣ ਤਾਂ ਇਹ।
ਬੱਚੇ ਪਰ ਫੇਰਨਾ ਚਾਹੀਦਾ ਫਿਰ।
ਹਾਂ, ਹੁਣ ਬਜ਼ੁਰਗ ਹੋ ਗਿਆ,
ਹੁਣ ਬਜ਼ੁਰਗ ਹੋ ਗਿਆ ਕਪੜਿਆਂ 'ਚ ਹੋ ਗਿਆ ਹੁਣ ਜਵਾਨ
ਜਵਾਨ ਜਿਹਾ ਹੀ ਹੋ ਗਿਆ ਵਿਚਾਰਾ ਹੁਣ ਤਾਂ, ਕੀੜਾ ਵੀ ਲੱਗ ਗਿਆ।
ਨਹੀਂ ਪੂਰੀ। ਉਹ ਗੰਨਾ ਮੱਲਿਆ ਤੇਰੇ ਹਿਸਾਬ ਨਾਲ।
ਗੱਲਮ ਗੰਨਾ ਦਾ ਬਹੁਤ ਟੌਪ ਦਾ ਸਿਸਟਮ ਬਹੁਤ ਵਧੀਆ ਆ ਜਿਹੜਾ ਆਹ ਸਿਆ ਇਹਦੇ ਵਾਲਾ ਹਲ ਵਾਲਾ, ਇਹ ਤਾਂ ਬਹੁਤ ਪਾਉਂਦਾ, ਇਹ ਤਾਂ ਖੜਦੇ ਹੀ ਨਹੀਂ।
ਹਾਂ, ਚਾਚਾ ਮਾਲ ਪਾਉਂਦਾ, ਚਾਚਾ ਮਾਲ ਪਾਉਂਦਾ। ਬੂਟੇ ਕਿੰਨੇ ਕੁ ਚੱਲੇ ਪੂਰੀ?
ਇਹ ਤਾਂ ਬੂਟੇ ਮੈਂ ਕਹਿੰਦਾ ਆਏ ਲੱਗਦੇ ਸਾਲੇ ਸਾਲ 2 ਸਾਲ ਦੇ ਹੁੰਦੇ ਆ।
ਬੂਟੇ ਚੱਲਿਆ ਨਾਲ ਚੱਲੇ।
ਲੈ ਦੇ ਤਾਂ ਮੁੱਠੀ ਚ ਨਹੀਂ ਆਉਂਦੇ।
ਹਾਂ ਬਾਈ ਦੇ ਲੋ, ਹੁਣ ਲੱਗੇ ਆ, ਕਦ ਲੱਗੇ ਆ?
ਲੈ
ਲੈ ਕਦ ਲੱਗੇ ਆ? ਆ ਹੇਠਾਂ ਤੇ ਦੇਖ ਲਓ ਭਾਈ ਇਹ ਵੀ।
ਇਹ ਜ਼ਮੀਨ ਨਾ ਇੱਕ ਅਮਨੇ ਇਹ ਪੱਸੀ ਜ਼ਮੀਨ ਆ ਇਹ, ਇਹਦੇ ਚ ਬੂਟਾ ਤੁਰਦਾ ਬਹੁਤ ਆ।
ਪੂਰੀ ਤਜਰਬਾ ਵੀ ਹੈ, ਉਮਰ ਲੰਘ ਗਈ ਬਾਈ ਬੂਟਿਆਂ ਦੀ।
ਤਜਰਬਾ ਵੀ ਭਾਈ ਇਹਨੂੰ ਕਈ ਸਾਲਾਂ ਸਾਲ ਉਮਰ ਲੰਘ ਗਈ।
ਬੂਟੇ ਤੁਸੀਂ ਦੇਖ ਵੀ ਸਕਦੇ ਬਾਈ। ਲੈ ਚਾਚੇ ਨੂੰ ਜਿਹੜੇ ਵੀ ਬੂਟੇ, ਸੇਵਾ ਵੀ ਬਾਈ ਬਹੁਤ ਕਰਦਾ ਇਹ, ਸੇਵਾ ਵਾਲੀ ਕਸਰ ਵੀ ਕੋਈ ਨਹੀਂ ਛੱਡਦਾ। ਕੋਈ ਰੇਹ ਹੈ ਜਾਂ ਛੱਡਿਆ ਨਹੀਂ ਹੋਣਾ ਪ੍ਰੋਜੈਕਟ ਕਿ ਨਹੀਂ, ਪੈਸੇ ਵਾਲੀ ਕੱਚ ਕੋਈ ਨਹੀਂ ਛੱਡਦਾ।
ਹਾਂ, ਪੈਸੇ ਵਾਲੀ ਕੱਚ ਨਹੀਂ ਛੱਡਦਾ ਹੈਗਾ।
ਦੇਖੋ ਤੁਸੀਂ ਬੂਟੇ ਬਾਈ
ਪੱਤੇ ਦੇ ਲੈ ਕਿੱਡੇ ਕਿੱਡੇ ਚੌੜੇ ਨਹੀਂ, ਆਮ ਬੂਟੇ ਤੇ ਕਿਸੇ ਦੇ ਪੱਤੇ ਨਹੀਂ
ਪੂਰੀ, ਇਹ ਦੇਖਦੇ ਨਾ ਦੂਰ ਤੇ ਵੀ ਚੱਲ ਰਹੇ ਬੂਟੇ।
ਚੱਲ ਰਹੇ ਆ।
ਇੱਕ ਸਾਲ 'ਚ ਦੇਖੀ ਇਹਨਾਂ ਨੇ ਕਿਹੋ ਜਿਹੇ ਹੋ ਜਾਣਾ।
ਪਿਛਲੇ ਸਾਲ ਇਹਨੇ 3 ਸਾਲ ਦੇ ਪਟਾਤੇ ਤੇ
ਤੇ ਚਾਚੇ ਨੇ ਆਹ ਦੇਖ ਲਓ ਬਾਈ, ਹੁਣ ਵਿੱਚ ਵੀ ਗੰਨਾ ਜਿਹੜੇ ਹਿਸਾਬ ਨਾਲ ਹੋਇਆ ਪਿਆ, ਗੰਨੇ 'ਤੇ ਖਰਚਾ ਨਿਰਾ ਹੋਇਆ ਪਿਆ।
ਖਰਚਾ ਬਹੁਤ ਹੁੰਦਾ।
ਤਾਂ ਹੀ ਗੰਨਾ ਦਿਖ ਵੀ ਰਿਹਾ।
ਆਪਾਂ ਕਹਿ ਦਿੰਦੇ ਜੀਰੀ, ਪਰ ਗੰਨੇ ਮੈਂ ਕਹਿੰਦਾ ਜੀਰੀ ਨਾਲੋਂ ਵੱਧ ਖਰਚਾ ਆਉਂਦਾ ਤੇ ਨਹੀਂ।
ਆਉਂਦਾ ਬਾਈ ਆਉਂਦਾ। ਆ ਦੇਖ ਲਓ ਤੁਸੀਂ ਬਾਈ, ਹਨੇਰੀ ਵੀ ਆਈ ਆ, ਬੂਟੇ ਆਪਣੇ ਆਪ ਟੇਢੇ ਹੁੰਦੇ ਵਜਨ ਗਿਲ।
ਟੇਢੇ ਹੋਏ ਆ ਉਹਨਾਂ ਤੋਂ ਥੱਲੇ ਤੇ ਨਹੀਂ ਨਾ ਫੁੱਟੇ ਵੇ। ਕਈ ਬੂਟੇ ਥੱਲੇ ਤੇ ਫੁੱਟਦੇ ਆ ਇੱਕ ਸਾਰ, ਇਹ ਉੱਪਰ ਤੇ ਫੁੱਟ ਗਏ ਸਾਰੇ, ਉਹ ਟੁੱਟਦਾ ਫਿਰ ਗੱਬੇ ਤੇ।
ਵਜਨ। ਅੱਛਾ, ਜਿਹੜਾ ਉੱਪਰ ਵਜਨ ਆ ਜਾਂਦਾ ਫਕੀਰ ਜਾਂਦਾ। ਚੱਲ ਪੂਰੀ ਦੇਖੀਏ ਕਿਆ ਕਹਿੰਦੀ ਮਸ਼ੀਨ ਫਿਰ।
ਹਨੇਰੀ ਤੋੜਦੇ ਉਹਨੂੰ ਜ਼ਿਆਦਾ।
ਪੂਰੀ ਨੇ ਬਾਈ ਰੂਟ ਬਦਲ ਲਿਆ, ਹੁਣ ਭੌਲ ਨੂੰ ਆਉਂਦਾ।
ਕੀ ਹੋ ਗਿਆ ਤੈਨੂੰ?
ਮੈਂ
ਹਾਂ, ਕਿ ਰਸਤਾ ਉਧਰ ਹੱਥ ਲੱਗ ਗਿਆ?
ਉਧਰਲੇ ਪਾਸੇ ਤੇ ਆ ਗਿਆ ਤਾਂ।
ਠੀਕ ਹੈ।
ਪਰਾਂ ਹੀ ਤਾਂ ਤੇ ਮੈਂ ਯੂਰੀਆ ਦਾ ਥੈਲਾ ਚੱਕਣਾ ਤਾਂ ਨਾ ਮੋਟਰ।
ਹੂੰ ਹੂੰ ਦੇਖੋ ਬਾਈ। ਲਓ ਜੀ ਬਾਈ, ਪਾਸ ਹੋਇਆ ਪ੍ਰੋਜੈਕਟ ਵੀ ਗੰਨੇ ਛੋਟੇ ਜਿਹੇ ਫਿਰਨਾ ਇਹ। ਹਾਂ ਬਈ, ਹਾਂ
ਛੋਟੇ ਜਿਹੇ ਫਿਰਨਾ ਇਹ।
ਹਲਕਾ ਵਧੀਆ ਬਣਾਇਆ।
ਬੜੇ ਚ।
ਬੜਾ ਗੰਨਾ, ਇਹ ਫਾਲੇ ਤਾਂ ਪਿੱਛੇ ਤੇ ਉੱਚੇ ਆ।
ਹਾਂ ਹਾਂ, ਵਧੀਆ।
ਹਾਂ,
ਟਰੈਕਟਰ ਦੀ ਹੇਠਾਂ ਢੁੱਠ ਜਿਹੜੀ ਉਹ ਨੀਵੀਂ ਆ ਦੇਖ।
ਉਹ ਵੀ ਕਿੰਨੇ ਪਿੱਛੇ ਮਰਜ਼ੀ ਕਰ
ਟੁੱਟ ਗਿਆ ਪੂਰੀ, ਬੰਪਰ ਲੱਗਦਾ ਮੂਰੇ ਆ ਦੇਖ।
ਬੰਪਰ ਤਾਂ ਉੱਚਾ, ਟਰੈਕਟਰ ਤਾਂ ਦੇਖ ਬੰਪਰ ਤਾਂ ਵੀ ਫੁੱਟ ਨੀਵਾਂ।
ਨਾ ਨਾ, ਬੰਪਰ ਆ ਹੇਠਾਂ।
ਅੱਛਾ, ਉਹ ਹਿੱਸਾ।
ਹਾਂ, ਇਹਦੇ ਵੇਟ ਕਸਿਆ ਵਾ ਨਾ ਰੇਖਾ ਐਨ ਲੱਗ ਕੇ ਜਾਂਦਾ ਨਾਲ ਗੰਨੇ ਦੇ ਵਿੱਚ।
ਪਲੇਟ ਹੋ ਗਈ ਇਹਦੇ ਹੇਠ ਤੇ ਯਾਰ।
ਅੱਛਾ, ਜਦ ਹੁਣ ਇਹਨੇ
ਹਾਂ, ਉਹੀ ਬਾਤ ਦੀ ਪੂਰੀ ਦੇਖ।
ਉਹ ਹੋਰ ਜ਼ਿਆਦਾ ਲੁਣਦਾ ਜਿਹੜਾ ਐ ਮੁੱਚ ਗਿਆ ਉਹਦਾ ਕੋਈ
ਹੂੰ ਵੀ ਇਹਦੇ ਵਿੱਚ ਧਨੀਆ ਲਾਉਣਾ ਤੇ ਚਾਚਾ ਕਹਿੰਦਾ ਤਾਂ ਕਰਕੇ ਕੰਮ ਲੇਟ ਹੋ ਗਿਆ।
ਚਲੋ ਬਾਕੀ ਪ੍ਰੋਜੈਕਟ ਆ ਬਾਈ ਪਾਸ, ਇਹ ਜੀ ਮਾੜੀ ਜੀ ਚੀਜ਼ ਨਹੀਂ ਹੈਗੀ।
ਇਹ ਤਾਂ ਬਹੁਤ ਵਧੀਆ ਚੀਜ਼ ਹੈ ਯਾਰ।
ਯਾਰ। ਪਹਿਲਾਂ ਪਹਿਲਾਂ ਫਿਰ ਗਿਆ ਦੋ ਤਿੰਨ ਵਾਰੀ, ਦੋ ਵਾਰੀ ਉਹ ਫਿਰ ਗਿਆ, ਉਹਦਾ ਗੰਨਾ
ਬਸ ਉਹਨੂੰ
ਜਦ ਨੂੰ ਗੰਨਾ ਚੜ ਜਾਣਾ,
ਇੱਥੇ ਚਲੇ ਗਿਆ, ਉਹਦੇ ਬਾਅਦ ਤਾਂ ਗੰਨੇ ਨੂੰ ਲੋੜ ਹੀ ਨਹੀਂ।
ਹੂੰ
ਜਦ ਨੂੰ ਗੰਨਾ ਚੜ ਜਾਂਦਾ ਬਾਬੇ ਫਿਰ।
ਹਾਂ, ਜੈਲੇ ਦਾ ਬਹੁਤ ਟਾਈਮ ਦਾ ਫਿਰ ਰਿਹਾ ਹੈ।
ਹੂੰ
ਹਾਂ, ਜੈਲੇ ਨੇ ਬਹੁਤ ਟਾਈਮ ਦਾ ਫੇਰਿਆ।
ਜਦ ਆਪਾਂ ਬੀਜਦੇ ਤੇ ਜਿੱਦਣ ਉਦਣ ਫੇਰਨ ਗਿਆ।
ਉਹ ਟਾਈਮ ਸਹੀ ਤਾਂ।
ਉਹਨਾਂ ਨੇ ਤਾਂ ਰੂਟਾਵੇਟਰ ਕਿਹਾ, ਫਾਲਾ ਕਿਹਾ, ਹਟਿਓ ਨਹੀਂ ਉਹ ਤਾਂ।
ਚੱਲ ਹੁਣ ਉਹਦੇ ਵਾਲੇ ਨੂੰ ਫੇਰ ਪਹਿਲੇ
ਚਲ
ਉਹਦਾ ਜੇ ਲਾਗ ਫਾਲਾ ਜਾਂਦਾ ਜੀ, ਸਾਲਾ ਹੋਰ ਆਏ ਨਹੀਂ ਕਰਦੇ ਉਹ।
ਹਾਂ, ਆਓ ਥੱਲੇ ਮੜਾ।
ਹੂੰ।
ਕਿਹਦੇ ਆ ਬੀਜਦੇ ਤੇ ਕਿਹਦੇ ਮੁੰਡੇ ਆ?
ਲਓ ਜੀ ਬਾਈ, ਭੂਰੀ ਦੀ ਮੋਟਰ ਪਰ ਪਹੁੰਚੇ ਆ। ਭੂਰੀ ਨੇ ਬੀਜੀ ਵੀ ਜਿਹੜੀ ਚਰੀ ਉਹ ਹੈਗੀ ਕਾਫੀ ਮਹਿੰਗੀ, ਸਸਤਾ ਬੀਜ ਨਹੀਂ ਹੈਗਾ ਪੂਰੀ।
ਮਹਿੰਗਾ
ਮੇਰਾ ਮੈਂ ਤਾਂ ਡਰ ਗਿਆ, ਮੈਂ ਕਿਹਾ ਜੰਮੀ ਹੋਣੀ ਮੂਹਰੇ ਵਾਲੀ ਸਾਈਡ ਦੇਖ ਕੇ ਤੇਰੀ ਘੱਟ ਜੰਮਿਆ।
ਆਹ ਸਾਲਾ ਬਾਜਰਾ ਘੱਟ ਜੰਮਿਆ। ਬਾਜਰਾ ਸਾਰੇ ਘੱਟ ਜੰਮਿਆ।
ਪਰ ਆਏ ਆ ਬਾਈ, ਇਹ ਬਾਰਵਾਂ ਬੂਝਾ ਮਾਰ ਜਾਂਦਾ, ਰੌਣਕ ਜੀ ਹੋ ਜਾਂਦੀ ਹੈ।
ਹਾਂ, ਇਹਦੀ ਰੌਣਕ ਜੀ ਹੋ ਜਾਂਦੀ ਹੈ।
ਬੀਜ ਤਾਂ ਇਹਨੇ ਘੱਟ ਪਾਇਆ।
ਬੀਜ ਬਹੁਤ ਪਾਇਆ
ਹਾਂ,
ਆ, 2 ਕੁ ਵਿੱਘੇ ਜਗ੍ਹਾ ਹੈ।
ਇਹ ਆਏ ਆ ਬਾਈ ਭੂਰੀ ਦੀ ਮੋਟਰ ਪੈ ਜਾਂਦੀ ਪਿੰਡ ਭੈਣੀ, ਜੋਤੀ ਨਾਲ ਦੀ ਮੋਟਰ ਲਾਗ। ਅੱਜ ਬੱਚਾ ਇਹਦਾ ਸਾਹਮਣੇ ਜੋਤੀ ਦੀ ਪਨੀਰੀ ਤਿਆਰ ਹੈ। ਪਹਿਲਾਂ ਇਹਦੀ ਚਰੀ ਉਹ ਦੇਖ, ਕਿੰਨੇ ਰੁਪਏ ਕਿਲੋ ਵਾਲੀ?
400 ਰੁਪਏ ਕਿਲੋ ਵਾਲੀ ਆ।
ਬੱਲੇ ਬੱਲੇ, ਆਮ ਕਿੰਨੇ ਦੀ ਹੈ?
ਆਮ ਤਾਂ ਮਿਲ ਜਾਂਦੀ ਹੈ 200-250 ਵਾਲੀ।
ਵਾਹ ਜੀ ਵਾਹ, ਸਿਰੇ ਦਾ ਬੀਜ ਬੀਜਿਆ। ਇਹਦਾ ਫਰਕ ਕੀ ਹੈ?
ਇਹਦਾ ਛੇਤੀ ਹੋ ਜਾਂਦੀ ਹੈ, ਇੱਕ ਇਹ ਹਰੀ ਰਹਿੰਦੀ ਐਂਡ ਤੱਕ।
ਅੱਛਾ, ਮੋਟੀ ਮੋਟੀ ਵੀ ਹੁੰਦੀ ਹੈ।
ਹਾਂ, ਮੋਟੀ ਬਥੇਰੀ ਹੁੰਦੀ, ਗੰਨੇ ਮਾਣਾ ਮੋਟੀ ਹੋਣਾ ਇਹਨੇ।
ਆਹ ਹੈ ਇਹ ਉਰੇ ਬਾਈ ਜਿੱਥੇ ਤੁਹਾਨੂੰ ਦਿਖਾਉ,
ਹਾਂ, ਨਹੀਂ ਬਾਜਰਾ ਪਹਿਲਾਂ ਵੱਧਦਾ ਹੁੰਦਾ, ਚਰੀ ਉਹਦੇ ਨਾਲ ਪਹਿਲਾਂ ਭਰੇ।
ਜਿੱਥੇ ਜਿੱਥੇ ਤੁਹਾਨੂੰ ਦਿਖਾਉਣ ਲੱਗੇ ਬਾਈ, ਇੱਥੇ ਹੈਗਾ ਤੂਤ ਤੇ ਸ਼ੌਰਾ ਆ, ਪਰੇ ਨੂੰ ਦਿਖਾਉਂਦੇ ਸਾਨੂੰ, ਉਧਰ ਐਨ ਪੂਰੀ ਦਿਖੂਗੀ।
ਬੀਜ ਦਾ ਤਾਏ ਨੇ ਛਿੱਟਾ ਜ਼ਿਆਦਾ ਦੇ ਦਿੱਤਾ, ਛਿੱਟਾ ਘੱਟ ਚਾਹੀਦਾ ਇਹਦਾ।
ਇਹਦੇ ਵਿੱਚ ਘੱਟ ਚਾਹੀਦਾ, ਫੇਰ ਉਹਦਾ ਕੀ ਚੱਕਰ ਹੈ?
ਉਹਦਾ ਫਿਰ ਆਇਆ ਨਾ ਮੋਟੀ ਘੱਟ ਹੋਣਾ।
ਅੱਛਾ, ਆਹ ਦੇਖੋ ਬਾਈ,
ਹਾਂ,
ਇਹ ਕਿੰਨੇ ਦਿਨ ਦੀ ਹੋ ਗਈ?
ਇਹ ਪਤਾ ਨਹੀਂ ਹੁਣ ਸਾਲਾ ਯਾਦ ਜੂਤ ਤਾਂ ਹੈ ਨਹੀਂ।
ਹੋ ਗਈ ਮਹੀਨੇ ਕੁ ਦੀ?
ਨਾ ਨਾ, ਮਹੀਨੇ ਦਾ ਨਹੀਂ ਹੋਈ ਹੈਗੀ।
ਹਾਂ।
ਕਿੰਨੀ ਤਰੀਕ ਤੇ ਯਾਰ ਉਦੋਂ ਇੱਥੇ ਹੀ ਦੇ ਆਪਣਾ ਇਹਦੇ ਜੋਤੀ ਦੇ ਵੀ ਛਿੱਟਾ ਦਿੱਤਾ ਤਾਂ ਮੈਂ।
ਆ ਦੇਖੋ ਬਾਈ ਜਰੀ, ਮੰਨ ਕੇ ਚਲੋ ਵੀ ਠੀਕ ਹੈ। ਕੋਈ ਸੁੰਡੀ ਸਾਂਡੀ ਸਪਰੇਅ ਸਪਰੂ ਇਹਨੂੰ?
ਇਹਨੂੰ ਸੁੰਡੀ ਸਾਂਡੀ ਕੀੜਾ ਕੂੜਾ ਕੁਛ ਨਹੀਂ ਲੱਗਿਆ।
ਕਾਤੇ?
ਪਤਾ ਨਹੀਂ ਇਹ ਬੀਜ 'ਚ ਫਰਕ ਆ।
ਇਹ ਬੀਜ ਕੌੜਾ ਹੈ ਜਾਂ ਕੋਈ ਫਿਰ?
ਸਪਰੇਅ ਵੀ ਕਰੀ ਤੀ ਮੈਂ, ਸਪਰੇਅ ਤਾਂ ਸਸਤੀ ਜੀ ਉਹ ਕਰੀ ਆ।
ਹਾਂ।
ਮਤਲਬ ਐਵੇਂ 505 ਕਰੀ ਸਸਤੀ ਜੀ। ਕੋਈ ਕੀੜਾ ਨਹੀਂ ਇਹਨੂੰ, ਕੋਈ ਕੁਛ ਨਹੀਂ।
ਉਦਾਂ ਪੂਰੀ ਨਿਗਾਹ ਰੱਖੀ, ਬੀਜ ਮਹਿੰਗਾ ਏ।
ਬੀਜ ਮਹਿੰਗਾ।
ਇਹ ਜੇ ਸੁੰਡੀ ਲੱਗ ਜਾਵੇ ਫਿਰ ਰੁਕ ਜਾਂਦੀ ਏ।
ਫੇਰ ਉਹ ਰੁਕਣਾ, ਉਹ ਇਹਨੇ ਪਹਿਲਾਂ ਹੱਲਾ ਤਾ।
ਹਾਂ।
ਪਹਿਲੇ ਜਦ ਤਿੰਨ ਤਿੰਨ ਉਂਗਲ ਚਾਰ ਚਾਰ ਉਂਗਲ ਦੀ ਹੋ ਗਈ, ਜ਼ਿਆਦਾ ਇਹਨੂੰ ਲੱਗਦਾ।
ਹਾਂ। ਹੁਣ ਟਾਈਮ ਲੰਘ ਗਿਆ।
ਹੁਣ ਲੰਘ ਲਿਆ ਇਹਦਾ, ਗਿੱਠ ਦੇ ਉੱਪਰ ਹੋ ਗਈ ਹੁਣ।
ਹਾਂ ਠੀਕ, ਚੱਲ ਫਿਰ। ਆ ਭਾਈ ਪੂਰੀ ਦੇ ਬੂਟੇ ਦੇਖ ਲਓ, ਪਹਿਲਾਂ ਸਾਨੂੰ ਚਾਚੇ ਵਾਲੇ ਦਿਖਾਏ ਆ, ਉਹਦਾ ਫਰਕ ਦੇਖ ਲਓ, ਉਹ ਦੇਖ ਲਓ। ਆ ਬਾਈ ਇਹ ਰਿਜ਼ਲਟ ਦਿਖਾਇਆ ਤੈਨੂੰ, ਇਹ ਵੀ ਆਈ ਸਾਲ ਲੱਗੇ, ਉਹ ਵੀ ਲੱਗੇ ਆ। ਆ ਦੇਖ ਲਓ, ਕਿਤੇ ਕਹੇ ਵੀ ਉਹ ਆਏ ਚੱਲੇ ਨਹੀਂ ਫਲਾਣਾ ਨਹੀਂ, ਇੱਥੇ ਤਾਂ ਤੁਹਾਨੂੰ ਪਤਾ ਲੱਗ ਜਾਣਾ ਐਵਰੇਜ ਦਾ।
ਇਹ ਜ਼ਿਆਦਾ ਗੜਾਈ ਮੰਗਦੇ ਆ।
ਹਾਂ, ਉੱਥੇ ਹੁੰਦੀ ਪੂਰੀ ਸਾਰੀ ਸੇਵਾ।
ਉੱਥੇ ਹੁੰਦੀ ਆ। ਇਹ ਫੇ ਕਣਕ 'ਚ ਤੇ ਉਹ ਗੰਨੇ 'ਚ ਤੇ।
ਹਾਂ, ਉਹ ਗੰਨੇ 'ਚ ਤੇ ਬਾਈ ਰੇਹ ਬੂਟੀ ਵੀ ਬਹੁਤ ਪਾਈ ਚਾਚੇ ਨੇ। ਆ ਦੇਖ ਲਓ ਵੀ ਬਰਾਬਰੇ ਲਾਏ ਪਏ ਆ, ਆਹੀ ਸਾਲ ਉਹ ਲੱਗੇ ਪਏ, ਸੇਮ ਹੈ। ਸਾਡੇ ਪੂਰੀ ਕੇ 4 ਸਾਲ ਚ ਹੋ ਜੂਗੇ, ਜੇ ਉਹ 3 ਚ ਹੋਣਗੇ।
ਇੱਧਰ ਘੱਟ ਆ, ਇੱਧਰ ਮੋਟੇ ਬਥੇਰੇ ਆ।
ਹਾਂ, ਇਹ 4 ਚ ਹੋ ਜੂਗੇ, ਇੰਨਾ ਫਰਕ ਹੈ। ਕਿਉਂਕਿ ਚਾਚੇ ਨੇ ਬਾਈ ਰੇਹ ਬੂਟੀ ਗੰਨੇ 'ਚ ਬਹੁਤ ਜ਼ਿਆਦਾ ਪਾਉਂਦਾ ਏ, ਤਾਂ ਕਰਕੇ ਫਿਰ ਬੂਟਾ ਵੀ ਮਲ ਜਾਂਦਾ, ਫਸਲ ਵੀ ਹੁੰਦੀ ਹੈ ਤੇ ਲੇਬਰ ਵੀ ਬਾਈ ਰੋਜ਼ ਲੱਗੀ ਰਹਿੰਦੀ, ਗੜਾਈਆਂ ਚੱਲਦੀ ਰਹਿੰਦੀ, ਉਹਦਾ ਵੀ ਚੱਕਰ ਹੈ। ਇਹ ਨਵੀਆਂ ਨਵੀਆਂ ਫਸਲਾਂ, ਪਿਆਜ਼, ਧਨੀਆ, ਗੰਨਾ, ਕਈ ਆਈਟਮਾਂ ਲਾਉਂਦਾ ਵਿੱਚ। ਉਦਣ ਬਾਈ ਪੂਰੀ ਨੇ ਰੇਹ ਘੇਰਿਆ ਏ ਡੌਲਾਂ ਪਰ, ਜਿਹੜੇ ਗੰਨੇ ਵਾਲੇ ਸਾਈਡ ਬਣਾਏ ਵੇ ਤੇ ਉੱਥੇ ਟਾਈਮ ਲੱਗਦਾ ਏ, ਇਹੀ ਜਗ੍ਹਾ ਟਾਈਮ ਲੱਗਦਾ, ਇੱਕ ਕਿਆਰਾ ਜਾਂਦਾ ਇੱਕ ਵਾਰ ਚ। ਹੈ ਪੂਰੀ ਸਿਆੜਾਂ ਨੂੰ ਟਾਈਮ ਲੱਗਦਾ, ਐਂ ਤਾਂ ਆਪਾਂ 10 ਮਿੰਟ ਚ ਕੀ ਖੜਾ ਕੇ ਲੰਘ ਜਾਣਾ ਥੈਲਾ।
ਕਣਾ ਦਾ ਮੈਂ ਟਾਈਮ ਨਹੀਂ ਲਾਉਂਦਾ ਲੈ।
ਹਾਂ ਕਿ ਨਹੀਂ, ਦੂਏ ਲੋ ਟਾਈਮ ਲੱਗਦਾ।
ਯਾਰ ਭਈਏ ਨੇ ਲਾ ਲਈ ਸ਼ਰਤ।
ਹਾਂ
ਭਈਆ ਕਹਿੰਦਾ ਹਮਾਰੇ ਜਿਤਨਾ ਤੇਜ਼ ਕੋਈ ਯੂਰੀਆ ਨਹੀਂ ਪਾਤਾ।
ਹਾਂ,
ਫਿਕਰ ਦੁਪਹਿਰੇ ਹੋਏ ਵੇ 11 ਵਜੇ ਵੇ। ਮੈਂ ਕਿਹਾ ਲੈ ਪੁੱਤ ਯੂਰੀਆ ਪਾਉਣਾ ਛੱਡ ਦੂੰ, ਜਾਂ ਹੋ ਜਾ ਸਿੱਧਾ।
ਲਾ ਲਈ ਸ਼ਾਇਦ। ਹਾਂ
ਹੈਂ ਭਾਈ ਅਸੀਂ ਲੱਗ ਗਏ, ਉਹਨੇ ਬਲਵੀਰ ਵਾਲੇ ਖੇਤ ਚ ਪਾਉਂਦਾ ਤਾਂ ਉਹ ਮੇਰੇ ਲਾਗ, ਮੈਂ ਥਰਨੇ ਵਾਲੇ ਚ ਪਾਉਂਦਾ ਤਾ।
ਹਾਂ। ਹਾਂ।
ਕੀਲਾ ਮਿਣ ਲਿਆ ਸੀ, ਝੋਲੀ ਭਰ ਲਈ।
ਹਾਂ। ਹਾਂ
ਕਹਿੰਦਾ ਝੋਲੀ ਘਟ ਗਈ ਵੱਧ ਗਈ, ਮੈਂ ਕਿਹਾ ਉਹ ਵੀ ਟਾਈਮ ਦਊਂਗਾ ਤੈਨੂੰ।
ਹਾਂ ਹਾਂ
ਕਹਿੰਦਾ ਠੀਕ ਆ। ਅਸੀਂ ਝੋਲੀਆਂ ਭਰ ਲੀਆਂ, ਉਹ ਆਪ ਪਰਲੇ ਕਿੱਲੇ ਚ ਲੱਗ ਗਿਆ, ਮੈਂ ਇੱਧਰਲੇ ਚ ਲੱਗ ਗਿਆ।
ਹਾਂ,
ਉਹਦਾ ਗੇੜਾ ਇੱਕ ਆਇਆ, ਮੇਰੇ ਦੋ ਗੇੜੇ ਮੁੜੇ ਬਰਾਬਰ ਨੂੰ।
ਸਾਹ ਚੜ ਗਿਆ ਨੂੰ
ਹਾਂ ਆਏ ਫਿਰ ਮੂੰਹ ਅੱਡੀ। ਮੈਂ ਕਿਹਾ ਪੁੱਤ 11 ਵਜੇ ਮੈਂ ਚੱਲ ਹੋ ਸਿੱਧਾ।
ਪੂਰੀ ਕੇ ਸ਼ਰਤ
ਆ ਮੈਂ ਕਿਹਾ ਤੂੰ ਮੇਰੇ ਨਾਲ ਅੜਦਾ ਭਾਵੇਂ ਮੈਂ 11 12 ਸਾਲ ਦਾ ਮੈਂ ਛੋਟਾ ਜਿਹਾ ਜਿੱਦਾਂ ਯੂਰੀਆ ਪਾਉਂਦਾ।
ਆ ਮੇਰੇ ਗੱਲ।
ਮੈਂ ਜੱਦਾ ਹੰਡਿਆ ਪਾਣੀ 'ਚ।
ਇੱਕ ਪੂਰੀ ਪਤਾ ਕਿਆ ਗੱਲ ਹੈ, ਤੂੰ ਡੇਲੀ ਕੰਮ ਕਰਨੇ ਕਰਕੇ ਤੇਰੀ ਐਵਰੇਜ ਵਧੀ ਪਈ ਹੈ।
ਮੈਂ ਕਿਹਾ ਭਾਈ ਹੋਰ ਵੀ ਦੇਖ ਲਈ, ਮੈਂ ਕਿਹਾ ਜੀਭ ਵੀ ਦੇਖੀ ਹੁਣ ਕਿਹਦੀ ਨਿਕਲਣੀ ਆ।
ਤੇਰੀ ਕਪੈਸਿਟੀ ਵਧ ਗਈ ਕਿਹੜਾ ਦਾ ਭਾਵੇਂ ਐਵਰੇਜ।
ਹਾਂ ਮੈਂ ਕਿਹਾ ਤੂੰ ਭੱਜ ਜਿੰਨਾ ਭੱਜਦਾ ਬਈ ਆ ਉੱਬੜ ਉੱਬੜ ਗਏ।
ਹਾਂ,
ਮੈਂ ਕਿਹਾ ਤੂੰ ਡਿੰਗ ਪੱਟਦਾ ਸੀ ਬਰਾਬਰ।
ਸਟੈਮੀਨਾ ਬਣ ਗਿਆ।
ਆਹੀ ਕੰਮ ਜੱਗੇ ਨਾਲ ਹੋਇਆ ਤਾਂ।
ਹਾਂ, ਜੱਗੇ ਗੱਲ ਵੀ ਲਾ ਲਈ ਤੀ।
ਅਸੀਂ ਮੰਡ 'ਚ ਪਾਇਆ ਜੱਗੇ ਨਾਲ ਯੂਰੀਆ। ਹਾਂ, ਜੱਗੇ ਨਾਲ ਵੀ ਚੱਲਦਾ ਤਾ ਕੰਮ।
ਹਾਂ
ਮੰਡ 'ਚ ਪਾਇਆ ਯੂਰੀਆ, ਕਹਿੰਦਾ ਜਾਣਾ ਆਪਾਂ ਨੇ ਇਕੱਠਿਆਂ ਨੇ। ਮੈਂ ਕਿਹਾ ਇਕੱਠਿਆਂ ਨੇ ਜਾਊਗਾ।
ਹਾਂ
ਇਕੱਠੇ ਗਏ ਅਸੀਂ, ਆਏ ਇਕੱਠੇ ਗਏ। ਉਹਦੀ ਫੰਡ ਟੁੱਟੀ ਗਈ, ਪਿੱਛੇ ਰਹਿੰਦਾ ਤਾ ਉਹ।
ਹਾਂ
ਚਲੋ ਉਹ ਅਸੀਂ ਬਰਾਬਰ ਗਏ। ਜਾਂ ਦੇਵ ਵਾਲੇ 'ਚ ਆਏ ਅਸੀਂ ਇੱਥੇ ਪਿੰਡ 3 ਕਿੱਲੇ ਤੇ ਗੱਬੇ ਖੜ ਗਿਆ।
ਹਾਂ ਹਾਂ,
ਕਹਿੰਦਾ ਹੱਥ ਬੰਨਦਾ, ਕਹਿੰਦਾ ਦਮ ਲੈ ਲੈਣ ਦੇ। ਮੈਂ ਕਿਹਾ ਹੁਣ ਦਮ ਨਹੀਂ ਲੈਣਾ, ਮੈਂ ਕਿਹਾ ਸਿਰੇ ਲਾ ਕੇ ਮੈਂ ਫੇਰ ਦਮ ਲੈਣਾ।
ਇੰਜਣ ਮਾਰਤਾ ਤਾ।
ਹਾਂ, ਕਹਿੰਦਾ ਸਿਰੇ ਨਹੀਂ, ਕਹਿੰਦਾ ਹੁਣ ਮੇਰਾ ਔਖਾ, ਕਹਿੰਦਾ ਹੁਣ। ਮੈਂ ਕਿਹਾ ਤੂੰ ਚੱਲ, ਮੈਂ ਕਿਹਾ ਚੱਲ,
ਧੱਕਾ ਕਰਦਾ ਬਾਈ ਪੂਰੀ ਫਿਰ।
ਮੈਂ ਕਿਹਾ ਨਾ ਪਾਣੀ ਪੀਊ ਨਾ ਸਾਹ ਹੋਣ ਦਊ, ਜੀਭ ਨਹੀਂ ਕੱਢੂ।
ਹਾਂ
ਮੈਂ ਉਹ ਸਿੱਧਾ ਅਸੀਂ ਉਹਦੇ ਪਾਇਆ ਤਾਂ, ਉਹਨੇ ਪਾਏ ਤੇ ਦੋ ਦੋ ਥੈਲੇ ਡਾਏ ਦੇ ਤੇ 4 ਕਿੱਲੇ ਦੇ ਉੱਥੇ ਪਾਇਆ ਤਾ 4 4 8 ਤੇ 3 ਇੱਧਰ ਤੇ 11 ਕਿੱਲੇ, 11 ਕਿੱਲੇ ਚ ਰੇਹ ਪਾਇਆ ਤਾ।
ਤਿੰਨ ਦਾ ਉਰੇ 11 ਕਿੱਲੇ ਚ 22 ਥੈਲੇ
ਹਾਂ, 11 ਕਿੱਲੇ ਚ ਅਸੀਂ ਰੇਹ ਪਾਇਆ ਤਾ।
ਥਕਾਤਾ, ਜੀਭ ਕਢਾਤੀ।
ਥਕਾ ਤਾ ਜੀ। ਹਾਂ, ਫੇਰ ਆਪ ਨੂੰ ਵੰਡਣਾ ਤਾਂ ਕਹਿੰਦਾ ਘਰ ਤੇ ਪਰੌਂਠੇ ਚੱਕ ਲੈ ਗਿਆ। ਕਹਿੰਦਾ ਚੱਲ ਪਹਿਲਾਂ ਪਰੌਂਠੇ ਖਾਣੇ। ਮੈਂ ਕਿਹਾ ਹੱਥ ਬੰਨਦਾ, ਮੇਰੇ ਤੇ ਤੁਰ ਨਹੀਂ ਹੋਣਾ।
ਹਾਂ,
ਜੇ ਰੋਟੀ ਖਾ ਲਈ ਮੈਂ ਕਿਹਾ ਫੇਰ ਨਹੀਂ ਮੈਂ ਤੁਰ ਸਕਦਾ।
ਉਹਨੂੰ ਆਦਤ ਪਈ ਪਈ ਪੂਰੀ, ਰੋਟੀ ਖਾ ਕੇ ਚੱਲਦਾ ਏ।
ਉਹ ਨਹੀਂ, ਉਹ ਚੱਲਦਾ ਨਹੀਂ, ਉਹਨੂੰ ਭੁੱਖ ਲੱਗ ਗਈ ਪਰੌਂਠਿਆਂ ਕਰਕੇ, ਪਰੌਂਠੇ ਬਣੇ ਹੋਏ ਤੇ।
ਅਸ ਸਵਾਦ ਦੀ ਭੁੱਖ ਲੱਗ ਗਈ।
ਹਾਂ, ਸਵਾਦ ਦੀ ਭੁੱਖ ਲੱਗ ਗਈ। ਮੈਂ ਕਿਹਾ ਮੈਂ ਰੋਟੀ ਖਾ ਲਈ, ਮੈਂ ਕਿਹਾ ਫੇਰ ਨਹੀਂ, ਫੇਰ ਮੇਰਾ ਮੁਸ਼ਕਲ ਆ।
ਇਹ ਨਹੀਂ,
ਮੈਂ ਫਿਰ ਤਾਂ ਤੂੰ ਜਿੰਨੀਆਂ ਮਰਜ਼ੀ ਮਿਹਨਤਾਂ ਕਰ ਲਈ, ਫੇਰ ਨਹੀਂ ਮੇਰੇ ਤੇ ਤੁਰ ਹੋਣਾ।
ਨਾ ਨਾ ਠੀਕ ਹੈ। ਚਲੋ ਜੀ ਬਾਈ, ਕੰਮ ਚੱਲਦੇ ਵਧੀਆ ਉੱਪਰ।
ਆ ਹੁਣ ਵੀ ਦੇਖ ਲੈ, 12 ਵਜੇ ਰੋਟੀ ਖਾਣੀ, 11 ਵਜੇ 12 ਵਜੇ ਫੇਰ ਰੋਟੀ ਖਾਣੀ।
ਨਾ ਨਾ ਠੀਕ ਹੈ,
ਹੁਣ ਖਾਲੀ ਪੇਟ ਆ, ਕੁਛ ਨਹੀਂ ਖਾਣਾ ਸਵੇਰੇ, ਕੋਈ ਹਾਜ਼ਰੀ ਨਹੀਂ, ਕੋਈ ਕੁਛ ਨਹੀਂ।
ਜਿੰਨਾ ਮਰਜ਼ੀ ਕੰਮ ਕਰ ਲੈ ਇਹ ਟਾਈਮ 'ਚ।
ਹਾਂ, ਰੋਟੀ ਖਾ ਲਈ ਫੇਰ ਨਹੀਂ, ਫੇਰ ਤਾਂ ਨੀਂਦ ਘੇਰ ਲੈਂਦੀ।
ਜੇ ਰੋਟੀ ਖਾ ਲਈ ਫੇ ਨੀਂਦ ਵੀ ਜਾਂ ਫੋਨ ਚਲਾ ਲੈ।
ਹਾਂ, ਜਾਂ ਫੋਨ।
ਚਲੋ ਜੀ, ਚੱਲਦਾ ਪ੍ਰੋਜੈਕਟ।
ਰੋਟੀ ਖਾ ਕੇ ਨਹੀਂ ਕੰਮ ਚੱਲਦਾ, ਜਿਹੜਾ ਜ਼ੋਰ ਵਾਲਾ ਕੰਮ ਹੈ ਇਹ ਭੁੱਖੇ ਢਿੱਡੇ ਚੱਲਦਾ।
ਨਾ ਨਾ ਠੀਕ ਹੈ। ਸਾਡਾ ਬੰਦਾ ਵੀ ਕਹਿੰਦਾ ਪੂਰੀ ਖੇਤ ਖੂਤ ਪਾਉਣੇ, ਬੱਟਾਂ ਛੇੜੀਆਂ। ਮੈਂ ਕਿਹਾ ਰੁਕ ਜਾ, ਹਲੇ ਲੇਟ ਲੱਗਣੇ ਆ।
ਨਾ ਨਾ, ਹੁਣ ਸੁੱਕਾ ਏ, ਹੁਣ ਛੇੜ ਹੋ ਜਾਣੀ।
ਪੂਰੀ ਫੇ ਕੁੱਤਿਆਂ ਨੇ ਲਿਫਾਫੇ ਲਫੂਫੇ ਪਾੜ ਦੇਣੇ ਜੇ ਦੱਬਦੀ ਹੈ।
ਲਫਾਫੇ ਨਹੀਂ ਹੁਣ ਲੱਗਣੇ, ਉਹ ਖਾਲੀ ਕੱਢ ਲਵੇ, ਖਾਲੀ ਕੱਢ ਲਵੇ।
ਹਾਂ ਹਾਂ, ਖਾਲੀ ਯਾਰ ਸਾਡੇ ਕੁੱਤੇ ਬਹੁਤ ਉੱਪਰ ਤੁਰੀ ਜਾਂਦੇ, ਭਰ ਦੇਣੀ ਉਹਨਾਂ ਨੇ।
ਤੁਹਾਡੇ ਸਾਰੇ ਭੈਣੀ ਦੇ ਕੁੱਤਾ ਤਾਂ ਤੁਹਾਡੇ ਉੱਥੇ ਖੇਤਾਂ 'ਚ ਆਉਂਦੇ ਆ।
ਹਾਂ, ਸਾਨੂੰ ਆਏ ਆ ਵੀ ਜੇ ਅਸੀਂ ਲੱਗੇ ਪੂਰੀ ਜਿਕਣਾ ਧਾਨਾਂ ਤੇ 2 ਦਿਨ ਪਹਿਲਾਂ ਹੀ ਕੰਮ ਹੋ ਜਾਣਾ। ਉਹ ਖਾਲੀ ਕੱਢ ਕੇ ਜਰੇ ਰੂਟਾਵੀਟਰ ਕੇ ਬਾਗ ਕਿ ਨਹੀਂ, ਦੋ ਬਣ ਲੱਗ ਗਏ, ਤਾਂ ਕਰਕੇ ਅਸੀਂ ਨਹੀਂ ਕਰਦੇ ਇੱਕਣਾ।
ਆਹੋ, ਲੱਗਣਾ ਲੱਗਦਾ ਤਾਂ ਕੁਛ ਵੀ ਨਹੀਂ, ਇੱਕ ਘਰੋਂ। ਠੀਕ ਆ।
ਚਾ ਪਾ ਦੇ ਫਿਰ ਜੀ। ਬਾਈ ਪੰਮੂ ਨੂੰ ਆਈ ਕਹਿੰਦੇ ਨਵੀਂ ਬੰਦੂਕ, ਕਿਆ ਗੋਲੀ ਦਿਖਾ ਦੇ ਖੋਲ ਕੇ, ਕਿਹੜੀ ਗੋਲੀ ਆਈ ਹੈ ਪੰਮੂ ਦੀ ਗੋਲੀ ਦੇਖੀਏ ਬਾਈ।
ਗੋਰੀ।
ਬੱਲੇ ਬੱਲੇ, ਬੜੀ ਹੈ ਕਿ ਛੋਟੀ?
ਬਾਰੀ।
ਬੜੀ ਆ ਬਈ। ਆ ਗੋਲੀ ਆਈ ਆ ਮੁੰਡੇ ਨੂੰ, ਦੇਖੋ। ਰੌਂਦ ਵੀ ਦਿਖਾ ਇਹਦੇ ਵਿੱਚ ਕਿਹੜੇ ਪੈਂਦੇ ਆ।
ਇਹਦੇ ਨਾਲ ਹੀ
ਉਹ ਤੁਹਾਡੀ
ਆਹ ਵਾਲੇ ਪੈਣੇ ਆ।
ਆਹ ਪੈਂਦੇ। ਅੱਛਾ, ਇਹ ਕਹਿੰਦਾ ਰੌਂਦ LG ਦੇ ਪੈਂਦੇ ਆ, ਜੇ ਵੱਜੂਗੇ ਸੱਟ ਨਹੀਂ ਲੱਗੂਗੇ, ਉੱਚ ਜਾਊਗਾ।
ਹਾਂਜੀ।
ਲੈ ਬਾਈ,
ਮੰਮਾ।
ਪਾਪਾ ਬਣਾਉਂਦਾ।
ਆ ਦਿਖਾਈ ਓਏ ਗੋਲੀ ਜੀ ਗੋਲੀ, ਗੋਲੀ ਜੀ ਗੋਲੀ। ਦੇਖੋ ਭਾਈ, ਆਹ ਗੋਲੀ ਆਈ ਪੰਮੋ ਦੀ। ਹਾਂਜੀ ਡਾਨ ਜੀ, ਰੌਂਦ ਪਾ ਲੈ, ਦਿਖਾਇਓ ਕਿੱਥੇ ਪਏ ਰੌਂਦ। ਆਹ ਪੈਂਦੇ ਕਹਿੰਦੇ ਰੌਂਦ ਪਾ ਲੈ ਦੋ। ਚੱਲ ਚਲਾ ਕੇ ਦਿਖਾਓ ਫਿਰ। ਉਹ ਤੇਰੀ।
ਬਸ।
ਚੱਲ ਬਈ। ਹਾਂ, ਕਿੱਥੇ ਗਏ ਰੌਂਦ?
ਬਹੁਤ।
ਕਿੱਕਣਾ ਚੱਲਦੀ, ਕਿੱਕਣਾ ਖਿੱਚ ਕੇ ਪਿੱਛੇ ਨੂੰ ਖਿੱਚ ਲੈ, ਹੋਰ ਖਿੱਚ ਜ਼ੋਰ ਤੇ। ਹਾਂ, ਚਲਾ ਦੇ। ਹਾਂ, ਦਬਦਾ।